ਤੂੰ ਕਾਹੇ ਡੋਲਹਿ ਪ੍ਰਾਣੀਆ, ਤੁਧ ਰਾਖੇਗਾ ਸਿਰਜਣਹਾਰ। ਜਿਨ ਪੈਦਾਇਸ਼ ਤੂੰ ਕੀਆ, ਸੋਈ ਦੇ ਆਧਾਰ। ਜਿਨ ਉਪਾਈ ਮੇਦਨੀ, ਸੋਈ ਕਰਦਾ ਸਾਰ। ਘਟ ਘਟ ਮਾਲਕ ਦਿਲਾਂ ਕਾ ਵਾਹਿਗੁਰੂ, ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ, ਸੱਚਾ ਪਰਵਰਦਗਾਰ। ਰਹਿਮ ਤੇਰੀ, ਰਹਿਮ ਤੇਰੀ, ਸੁਖ ਪਾਇਆ ਸਦਾ। ਨਾਨਕ ਕੀ ਅਰਦਾਸ, ਨਾਨਕ ਕੀ ਅਰਦਾਸ। ਰਹਿਮ ਤੇਰੀ ਸੁਖ ਪਾਇਆ ਸਦਾ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ।
ਵੱਡਾ ਬੇਪਰਵਾਹ।
ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ। ਸਾਰ ਸਮਾਲੈ ਨਿਤ ਪ੍ਰਤਿਪਾਲੈ, ਸਾਰ ਸਮਾਲੈ ਨਿਤ ਪ੍ਰਤਪਾਲ, ਪ੍ਰੇਮ ਸਹਿਤ ਗਲ ਲਾਵੈ,
ਪ੍ਰੇਮ ਸਹਿਤ ਗਲ ਲਾਵੇ,
ਪ੍ਰੇਮ ਸਹਿਤ ਗਲ ਲਾਵੈ,
ਪ੍ਰੇਮ ਸਹਿਤ ਗਲ ਲਾਵੇ।
ਸਾਰ ਸਮਾਲੈ ਨਿਤ ਪ੍ਰਤਪਾਲੈ,
ਸਾਰ ਸਮਾਲੈ ਨਿਤ ਪ੍ਰਤਪਾਲੈ,
ਸਾਰ ਸਮਾਲੈ ਨਿਤ ਪ੍ਰਤਪਾਲੈ, ਸਾਰ ਸਮਾਲੈ
ਨਿਤ ਪ੍ਰਤਪਾਲੈ।
ਜਿਨ ਉਪਾਈ ਮੇਦਨੀ,
ਜਿਨ ਉਪਾਈ ਮੇਦਨੀ,
ਜਿਨ ਉਪਾਈ ਮੇਦਨੀ,
ਜਿਨ ਉਪਾਈ ਮੇਦਨੀ,
ਸੋਈ ਕਰਦਾ ਸਾਰ,
ਸੋਈ ਕਰਦਾ ਸਾਰ,
ਸੋਈ ਕਰਦਾ ਸਾਰ,
ਸੋਈ ਕਰਦਾ ਸਾਰ।
ਘਟ ਘਟ ਮਾਲਕ ਦਿਲਾਂ ਕਾ,
ਘਟ ਘਟ ਮਾਲਕ ਦਿਲਾਂ ਕਾ,
ਉਹ ਘਟ ਘਟ ਮਾਲਕ ਦਿਲਾਂ ਕਾ,
ਘਟ ਘਟ ਮਾਲਕ ਦਿਲਾਂ ਕਾ।
ਸੱਚਾ ਪਰਵਰਦਗਾਰ,
ਸੱਚਾ ਪਰਵਰਦਗਾਰ,
ਸੱਚਾ ਪਰਵਰਦਗਾਰ,
ਸੱਚਾ ਪਰਵਰਦਗਾਰ।
ਕੁਦਰਤ ਕੀਮ ਨ ਜਾਣੀਐ,
ਕੁਦਰਤ ਕੀਮ ਨ ਜਾਣੀਐ,
ਕੁਦਰਤ ਕੀਮ ਨ ਜਾਣੀਐ,
ਕੁਦਰਤ ਕੀਮ ਨ ਜਾਣੀਐ।
ਵੱਡਾ ਵੇ ਪਰਵਾਹ,
ਵੱਡਾ ਬੇਪਰਵਾਹ,
ਕਰ ਬੰਦੇ ਤੂੰ ਬੰਦਗੀ, ਕਰ ਬੰਦੇ
ਤੂੰ ਬੰਦਗੀ,
ਕਰ ਬੰਦੇ ਤੂੰ ਬੰਦਗੀ,
ਕਰ ਬੰਦੇ ਤੂੰ ਬੰਦਗੀ।
ਜਿਚਰ ਘਟ ਮੈਂ ਸਾਹੋ,
ਜਿਚਰ ਘਟ ਮੈਂ ਸਾਹੋ,
ਜਿਚਰ ਘਟ ਮੈਂ ਸਾਹੋ,
ਜਿਚਰ ਘਟ ਮੈਂ ਸਾਹੋ।
ਤੂੰ ਸਮਰੱਥ ਅਕਥ ਅਗੋਚਰ ਵਾਹਿਗੁਰੂ, ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ, ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ, ਰਹਿਮ ਤੇਰੀ, ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ।
ਨਾਨਕ ਕੀ ਅਰਦਾਸ, ਨਾਨਕ ਕੀ ਅਰਦਾਸ। ਵਾਹਿਗੁਰੂ। ਜੀਵਤ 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 ਰਹੋ, ਜੀਵਤ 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 ਰਹੋ, ਜੀਵਤ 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 ਰਹੋ, ਜੀਵਤ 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 ਰਹੋ। ਰਾਮ ਰਸਾਇਣ ਨਿਤ ਉਠ ਪੀਵਾ, ਰਾਮ
ਰਸਾਇਣ ਨਿਤ ਉਠ ਪੀਵਾ।
ਰਾਮ ਰਸਾਇਣ ਨਿਤ ਉਠ ਪੀਵਾ, ਰਾਮ ਰਸਾਇਣ
ਨਿਤ ਉਠ ਪੀਵਾ।
ਹਰ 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 ਰਸਨਾ ਕਹੋ, ਹਰ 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 ਰਸਨਾ ਕਹੋ। ਜੀਵਤ ਰਹੋ, ਜੀਵਤ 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 ਰਹੋ, ਜੀਵਤ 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 ਰਹੋ, ਜੀਵਤ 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 ਰਹੋ, ਜੀਵਤ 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 ਰਹੋ। ਸਾਚ ਪਦਾਰਥ ਗੁਰਮੁਖ ਲਹੋ,
ਸਾਚ ਪਦਾਰਥ ਗੁਰਮੁਖ ਲਹੋ।
ਸਾਚ ਪਦਾਰਥ ਗੁਰਮੁਖ ਲਹੋ, ਸਾਚ ਪਦਾਰਥ
ਗੁਰਮੁਖ ਲਹੋ।
ਪ੍ਰਭ ਕਾ ਭਾਣਾ ਸਤ ਕਰ ਸਹੋ, ਪ੍ਰਭ ਕਾ ਭਾਣਾ ਸਤ ਕਰ ਸਹੋ। ਜੀਵਤ ਰਹੋ, ਜੀਵਤ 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 ਰਹੋ, ਜੀਵਤ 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 ਰਹੋ, ਜੀਵਤ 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 ਰਹੋ, ਜੀਵਤ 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 ਰਹੋ। ਕਲ ਯੁਗ ਮਹਿ ਇਕ ਨਾਮ ਉਧਾਰ, ਕਲ ਜੁਗ ਮੈਂ
ਇੱਕ ਨਾਮ ਉਧਾਰ।
ਕਲ ਜੁਗ ਮੈਂ ਇੱਕ ਨਾਮ ਉਧਾਰ। ਕਲ ਜੁਗ ਮੈਂ ਇੱਕ
ਨਾਮ ਉਧਾਰ।
ਨਾਨਕ ਬੋਲੇ ਬ੍ਰਹਮ ਵਿਚਾਰ। ਨਾਨਕ ਬੋਲੇ ਬ੍ਰਹਮ ਵਿਚਾਰ। ਜੀਵਤ ਰਹੋ, ਜੀਵਤ, ਜੀਵਤ, ਜੀਵਤ ਰਹੋ। ਜੀਵਤ, ਜੀਵਤ, ਜੀਵਤ ਰਹੋ। ਜੀਵਤ, ਜੀਵਤ, ਜੀਵਤ ਰਹੋ। ਜੀਵਤ, ਜੀਵਤ, ਜੀਵਤ ਰਹੋ। ਰਾਮ ਰਸਾਇਣ ਨਿਤ ਉਠ ਪੀਵੋ। ਰਾਮ ਰਸਾਇਣ
ਨਿਤ ਉਠ ਪੀਵੋ।
ਰਾਮ ਰਸਾਇਣ ਨਿਤ ਉਠ ਪੀਵੋ। ਰਾਮ ਰਸਾਇਣ
ਨਿਤ ਉਠ ਪੀਵੋ।
ਹਰ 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 ਰਸਨਾ ਕਹੋ। ਹਰ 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 ਰਸਨਾ ਕਹੋ। ਜੀਵਤ ਰਹੋ, ਜੀਵਤ, ਜੀਵਤ, ਜੀਵਤ ਰਹੋ। ਜੀਵਤ, ਜੀਵਤ, ਜੀਵਤ ਰਹੋ। ਜੀਵਤ, ਜੀਵਤ, ਜੀਵਤ ਰਹੋ। ਜੀਵਤ, ਜੀਵਤ, ਜੀਵਤ ਰਹੋ। ਵਾਹਿਗੁਰੂ। ਜੀਵਤ, ਜੀਵਤ, ਜੀਵਤ ਰਹੋ। ਰਾਮ ਰਸਾਇਣ ਨਿਤ ਉਠ ਪੀਵੋ। ਹਰ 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 ਰਸਨਾ ਕਹੋ। ਧੰਨ ਗਰੀਬ ਨਵਾਜ। ਜਿੱਥੇ ਗੁਰਮੁਖ ਪਰਿਵਾਰ ਨੇ ਆਪਣੇ ਬੱਚੇ ਦੇ ਜਨਮ ਦਿਨ ਨੂੰ ਮੁੱਖ ਰੱਖ ਕੇ ਇਹ ਸਮਾਗਮ ਰਚੇ ਨੇ, ਉੱਥੇ ਅਸੀਂ ਸਾਰੇ ਦੇ ਸਾਰੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਬੱਚੇ ਹਾਂ। ਸਾਰੇ ਉਹਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ। ਤੇ ਜਿਹਦੇ ਤੇ ਤੇਰੀ ਕਿਰਪਾ ਹੁੰਦੀ ਹੈ, ਉਹਨੂੰ ਵਾਧੂ ਸੁੱਖ ਮਿਲ ਜਾਂਦਾ, ਜਿਹੜਾ ਕਦੇ ਮੁੜ ਕੇ ਮੁੱਕਦਾ ਹੀ ਨਹੀਂ। ਤੁਮਰੀ ਕਿਰਪਾ ਮਹਿ ਸੂਖ ਘਨੇਰੇ। ਘਨੇਰਾ ਹੁੰਦਾ ਜਿਹੜਾ ਕਦੇ ਖਤਮ ਹੀ ਨਹੀਂ ਹੁੰਦਾ।
ਤੇ ਇੱਥੇ ਗਰੀਬ ਨਵਾਜ ਪਾਤਸ਼ਾਹ ਜੀ ਨੇ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ ਅਸ਼ੀਰਵਾਦ ਬਖਸ਼ਿਸ਼ ਕਰਦੇ ਹੋਇਆਂ ਸਾਰਿਆਂ ਨੂੰ, ਕਿਸੇ ਨਾਲ ਵਿਤਕਰਾ ਨਹੀਂ, ਵਿਸ਼ੇਸ਼ ਤੌਰ ਤੇ ਭਾਵੇਂ ਉਹਨਾਂ ਦੀ ਅਰਦਾਸ ਹੋਈ, ਪਰ ਵਿਤਕਰਾ ਕਿਸੇ ਨਾਲ ਨਹੀਂ ਗੁਰੂ ਸਾਹਿਬ ਨੇ ਕੀਤਾ। ਸਾਰਿਆਂ ਨੂੰ ਕਹਿੰਦੇ ਨੇ ਜੀਵਤ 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 ਰਹੋ, ਤਿੰਨਾਂ ਕਾਲਾਂ ਵਿੱਚ, ਤਿੰਨਾਂ ਲੋਕਾਂ ਵਿੱਚ ਕਹਿੰਦੇ ਜਿਉਂਦਾ ਹੀ ਰਹੇਗਾ, ਪਰ ਨਾਲ ਉਹ ਤਰੀਕਾ ਦੱਸਿਆ ਜੇ ਅਪਣਾ ਲਏਗਾ ਤੇ। ਸਾਚ ਪਦਾਰਥ ਗੁਰਮੁਖ ਲਹੋ, ਗੁਰੂ ਦੇ ਚਰਨਾਂ ਵਿੱਚ ਆ ਕੇ ਗੁਰੂ ਕੋਲੋਂ ਸੱਚ ਦਾ, ਗੁਰਬਾਣੀ ਦਾ ਪ੍ਰਸ਼ਾਦ ਲੈ ਤੇ ਹਰ ਵਕਤ ਉਹਨੂੰ ਯਾਦ ਰੱਖ, ਹਰ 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 ਰਸਨਾ ਕਹੋ। ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਕਰਨ, ਸਾਨੂੰ ਸਾਰਿਆਂ ਨੂੰ ਇਹ ਆਦਤ ਬਣ ਜਾਏ, ਅਸੀਂ ਉਹਨੂੰ ਯਾਦ ਰੱਖੀਏ, ਅਸੀਂ ਗੁਰਸਿੱਖ ਕਹਾਉਣ ਦੇ ਯੋਗ ਹੋ ਜਾਈਏ। ਅੰਮ੍ਰਿਤ ਵੇਲੇ ਉੱਠ ਕੇ ਉਹਨੂੰ ਯਾਦ ਕਰੀਏ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਉਹਦੇ ਨਾਲ ਜੁੜ ਜਾਈਏ ਜਿਹਦੇ ਨਾਲ ਸਾਡਾ ਲੋਕ ਸੁਖੀ ਅਤੇ ਪਰਲੋਕ ਸੁਹੇਲਾ ਹੋ ਸਕੇ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਦੇ ਹੋਏ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।